ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਹਜ਼ਾਰ ਪੱਚੀ ਲੰਘ ਕੇ ਗਿਆ ਹੈ ਤੇ ਦੋ ਹਜ਼ਾਰ ਛੱਬੀ ਚੜ੍ਹ ਗਿਆ ਹੈ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਪਰਮਾਤਮਾ ਕਰੇ ਸਾਰਿਆਂ ਦਾ ਨਵਾਂ ਸਾਲ ਬਹੁਤ ਵਧੀਆ ਹੋਵੇ, ਸਭ ਦੇ ਪਰਿਵਾਰਾਂ 'ਚ ਪਰਮਾਤਮਾ ਖੁਸ਼ੀਆਂ ਵਰਤਾਵੇ, ਤੰਦਰੁਸਤੀਆਂ ਬਖਸ਼ੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਹਰ ਜਾਂਦਾ ਸਾਲ ਬਹੁਤ ਕੁਝ ਸਿਖਾ ਕੇ ਜਾਂਦਾ ਹੈ ਤੇ ਨਵਾਂ ਸਾਲ ਬਹੁਤ ਕੁਝ ਸਿਖਾਉਣ ਨੂੰ ਤਿਆਰ ਬੈਠਾ ਹੁੰਦਾ ਹੈ, ਤੇ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਨਵੇਂ ਸਾਲ ਦੀ ਆਮਦ ਦੀ ਖੁਸ਼ੀ ਮਨਾਉਂਦਾ ਹੈ। ਕੋਈ ਘਰ 'ਚ ਆਪਣੇ ਪਰਿਵਾਰ ਨਾਲ ਬੈਠ ਕੇ ਉਹ ਖੁਸ਼ੀ ਮਨਾਉਂਦਾ ਹੈ, ਕਈ ਲੋਕ ਗੁਰਦੁਆਰੇ ਮੰਦਰਾਂ 'ਚ ਜਾ ਕੇ ਆਪਣੀ ਇਹ ਖੁਸ਼ੀ ਮਨਾਉਂਦੇ ਨੇ, ਕਈ ਹੋਟਲਾਂ ਤੇ ਕਲੱਬਾਂ 'ਚ ਜਾ ਕੇ ਨਵੇਂ ਸਾਲ ਦੀ ਆਮਦ ਦੇ ਜਸ਼ਨਾਂ 'ਚ ਸ਼ਾਮਿਲ ਹੁੰਦੇ ਨੇ। ਪਰ ਨਵਾਂ ਸਾਲ ਚੜ੍ਹਨ ਤੋਂ ਬਾਅਦ ਮੈਂ ਜੋ ਨਵੇਂ ਸਾਲ ਦੇ ਜਸ਼ਨਾਂ ਤੋਂ ਬਾਅਦ ਦੀਆਂ ਵੀਡੀਓਜ਼ ਦੇਖੀਆਂ ਨਾ, ਉਹਨਾਂ ਨੇ ਬਹੁਤ ਹੈਰਾਨ ਕਰ ਦਿੱਤਾ ਤੇ ਬਹੁਤ ਕੁਝ ਸੋਚਣ ਲਈ ਮਜਬੂਰ ਕਰ ਦਿੱਤਾ। ਉਹਨਾਂ ਨੇ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਆਪਣੀ ਅੱਜ ਦੀ ਪੀੜ੍ਹੀ ਕਿੱਧਰ ਨੂੰ ਜਾ ਰਹੀ ਹੈ। ਹਾਲਾਤ ਇੰਨੇ ਜ਼ਿਆਦਾ ਖਰਾਬ ਨੇ। ਮੈਨੂੰ ਕੁਝ ਵੀਡੀਓਜ਼ ਨੇ ਤਾਂ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਇਹ ਸਾਰੀ ਵੀਡੀਓਜ਼ ਹੈਗੀਆਂ ਗੁੜਗਾਉਂ ਤੇ ਬੈਂਗਲੌਰ ਦੀਆਂ। ਮੈਂ ਇੱਕ ਵੀਡੀਓ ਦੇਖੀ ਜਿਹਦੇ 'ਚ ਇੱਕ ਫਾਦਰ ਆਪਣੀ ਬੇਟੀ ਨੂੰ, ਜਿਹੜੀ ਬਹੁਤ ਨਸ਼ੇ ਦੀ ਹਾਲਤ 'ਚ ਹੈ, ਉਹਨੂੰ ਘੜੀਸ ਘੜੀਸ ਕੇ ਜ਼ਬਰਦਸਤੀ ਕਾਰ 'ਚ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਫਿਰ ਮੈਂ ਇੱਕ ਹੋਰ ਵੀਡੀਓ ਦੇਖੀ ਜਿਹਦੇ 'ਚ ਇੱਕ ਛੋਟਾ ਜਿਹਾ ਬੱਚਾ ਵਿਚਾਰਾ ਬਹੁਤ ਬੁਰੀ ਤਰ੍ਹਾਂ ਰੋ ਰਿਹਾ ਹੈ ਤੇ ਉਹਦੀ ਮਦਰ ਦੀ ਇੰਨੀ ਨਸ਼ੇ 'ਚ ਹਾਲਤ ਖਰਾਬ ਹੈ, ਉਹਨੂੰ ਕੋਈ ਸੁਰਤ ਨਹੀਂ ਹੈ। ਤੇ ਬੈਂਗਲੌਰ ਇੱਕ ਕੁੜੀ ਦੀ ਹਾਲਤ ਦੇਖੀ ਜਿਹਨੂੰ ਪੁਲਿਸ ਵਾਲੇ ਚੱਕ ਕੇ ਸਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨੂੰ ਇਹ ਵੀ ਸੁੱਧ-ਬੁੱਧ ਨਹੀਂ ਕਿ ਮੇਰੇ ਕੱਪੜਿਆਂ ਦਾ ਕੀ ਹਾਲ ਹੈ, ਮੈਂ ਕਿਹੜੇ ਹਾਲਾਤਾਂ 'ਚ ਹਾਂ। ਉਹ ਬਿਲਕੁਲ ਆਪੇ ਤੋਂ ਬਾਹਰ ਹੋਈ ਹੋਈ। ਮੈਂ ਦੇਖ ਕੇ ਹੈਰਾਨ ਹੋ ਗਈ ਕਿ ਆਪਣੀ ਪੀੜ੍ਹੀ ਜਾ ਕਿੱਧਰ ਨੂੰ ਰਹੀ ਹੈ। ਚਲੋ ਮੁੰਡਿਆਂ ਦਾ ਤਾਂ ਹਾਲਾਤ ਸੀਗੇ, ਪਰ ਹੁਣ ਕੁੜੀਆਂ ਵੀ ਬਰਾਬਰੀ ਕਰਦੇ ਕਰਦੇ ਕਿੱਥੋਂ ਤੱਕ ਪਹੁੰਚ ਗਈਆਂ। ਜੇ ਮਾਂ-ਬਾਪ ਨੇ ਕੁੜੀਆਂ ਨੂੰ ਪੜ੍ਹਾਤਾ, ਲਿਖਾਤਾ, ਇੱਥੇ ਤੱਕ ਪਹੁੰਚਾਤਾ ਕਿ ਅੱਜ ਉਹ ਮੁੰਡਿਆਂ ਤੋਂ ਵੀ ਵੱਧ ਕਮਾ ਰਹੀਆਂ ਨੇ, ਪਰ ਕੀ ਉਹ ਆਪਣੀ ਕਦਰਾਂ ਕੀਮਤਾਂ ਤੋਂ ਇੰਨੀਆਂ ਦੂਰ ਹੋ ਗਈਆਂ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਕੀ ਕਰ ਰਹੀਆਂ ਨੇ, ਉਹ ਉਹਨਾਂ ਦੇ ਕੱਪੜਿਆਂ ਦੇ ਕੀ ਹਾਲਾਤ ਹੋਏ ਹੋਏ ਨੇ ਨਸ਼ੇ ਦੀ ਹਾਲਤ ਤੋਂ ਬਾਅਦ? ਉਹਨਾਂ ਨੂੰ ਕੁਝ ਵੀ ਅਹਿਸਾਸ ਨਹੀਂ।
ਮਤਲਬ ਮੈਂ ਇਹ ਚੀਜ਼ਾਂ ਦੇਖ ਕੇ ਬਹੁਤ ਹੈਰਾਨ ਹੋ ਗਈ। ਇਹਦਾ ਕੀ ਕਾਰਨ ਹੈ? ਕੀ ਕਿਤੇ ਇਹਦੇ ਚ ਮਾਪੇ ਕਸੂਰਵਾਰ ਨੇ ਕਿ ਉਹ ਆਪਣੇ ਬੱਚਿਆਂ ਨੂੰ ਆਪਣੀਆਂ ਕਦਰਾਂ ਕੀਮਤਾਂ ਸਿਖਾ ਨਹੀਂ ਰਹੇ, ਸਿਰਫ ਇੱਕ ਪੜ੍ਹਾਈ ਵਾਲੇ ਪਾਸੇ ਤੋਰਿਆ ਹੋਇਆ ਹੈ, ਇੱਕੋ ਹੀ ਗੱਲ ਦਿਮਾਗ 'ਚ ਬਿਠਾਈ ਹੋਈ ਹੈ ਕਿ ਪੜ੍ਹ ਲਓ, ਲਿਖ ਲਓ, ਤੁਸੀਂ ਅੱਗੇ ਜਾ ਕੇ ਕਮਾਉਣਾ ਹੈ, ਮੁੰਡਿਆਂ ਦੇ ਬਰਾਬਰ ਖੜੇ ਹੋਣਾ ਹੈ, ਬਸ ਇੱਥੋਂ ਤੱਕ ਹੀ ਹੈ। ਜਾਂ ਫਿਰ ਹੁਣ ਬੱਚੇ ਹੀ ਕਿਸੇ ਦੀ ਸੁਣਦੇ ਨਹੀਂ, ਉਹ ਆਪ ਆਪਣੇ ਪੈਰਾਂ ਤੇ ਖੜੇ ਹੋ ਕੇ ਆਪ ਇੰਨੇ ਆਪ ਹੁਦਰੇ ਹੋ ਗਏ ਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ ਰਹਿ ਗਈ ਮਾਂ-ਬਾਪ ਦੀ ਇੱਜ਼ਤ ਦੀ, ਕੋਈ ਪਰਵਾਹ ਨਹੀਂ ਸੁਸਾਇਟੀ ਦੀ, ਕੋਈ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਪਤਾ, ਬਸ ਉਹ ਆਪਣੇ ਆਪ 'ਚ ਹੀ ਮਸਤ ਨੇ। ਇਹ ਨਵੇਂ ਸਾਲ ਦੇ ਜਸ਼ਨ, ਤੁਸੀਂ ਇੱਕ ਦਿਨ ਨਵੇਂ ਸਾਲ ਦੀ ਆਮਦ ਲਈ ਆਪਣੇ ਆਪ ਨੂੰ ਇਸ ਹੱਦ ਤੱਕ ਗਿਰਾਤਾ ਕਿ ਤੁਹਾਡੇ ਤੋਂ ਤੁਹਾਡੇ ਆਸ-ਪਾਸ ਖੜੇ ਲੋਕਾਂ ਨੂੰ ਵੀ ਸ਼ਰਮਿੰਦਾ ਹੋਣਾ ਪਵੇ, ਤੁਹਾਡੇ ਮਾਂ-ਬਾਪ ਨੂੰ ਵੀ ਸ਼ਰਮਿੰਦਾ ਹੋਣਾ ਪਵੇ। ਪਰ ਮੈਨੂੰ ਲੱਗਦਾ ਹੈ ਕਿ ਇਸ ਜਨਰੇਸ਼ਨ ਨੂੰ ਇਸ ਗੱਲ ਦੀ ਪਰਵਾਹ ਹੀ ਨਹੀਂ ਹੈ। ਮੈਨੂੰ ਇਹਨਾਂ ਵੀਡੀਓਜ਼ ਨੇ ਬਹੁਤ ਅੰਦਰ ਤੱਕ ਝੰਜੋੜਿਆ ਤੇ ਮੈਨੂੰ ਕੀ ਬਹੁਤ ਲੋਕਾਂ ਨੂੰ ਸੋਚਣ ਲਈ ਮਜਬੂਰ ਕੀਤਾ ਕਿ ਬੱਚੇ ਜਾ ਮੁੰਡੇ ਕੁੜੀਆਂ ਵੀ ਆਪੇ ਤੋਂ ਬਾਹਰ ਹੋ ਗਈਆਂ ਨੇ। ਕੁੜੀਆਂ ਨੂੰ ਚਲੋ ਘਰਾਂ ਦੀ ਇੱਜ਼ਤ ਛੱਡੋ, ਮਾਪਿਆਂ ਦੀ ਇੱਜ਼ਤ ਛੱਡੋ, ਆਪਣੀ ਇੱਜ਼ਤ ਦੀ ਵੀ ਪਰਵਾਹ ਨਹੀਂ ਹੈ ਕਿ ਉਹਨਾਂ ਨਾਲ ਕੀ ਹੋ ਰਿਹਾ ਹੈ। ਨਹੀਂ, ਇਹ ਬਹੁਤ ਗਲਤ ਪਾਸੇ ਨੂੰ ਤੁਰ ਪਏ ਨੇ ਲੋਕ, ਬੱਚੇ, ਮੁੰਡੇ ਕੀ ਕੁੜੀਆਂ ਕੀ, ਇਹ ਰਾਹ ਹੀ ਗਲਤ ਹੈ। ਕੀ ਫਾਇਦਾ ਇਹੋ ਜਿਹੇ ਜਸ਼ਨਾਂ ਦਾ ਜਿੱਥੇ ਤੁਹਾਨੂੰ ਆਪਣੀ ਇੱਜ਼ਤ ਦੀ ਪਰਵਾਹ ਨਹੀਂ, ਤੁਹਾਨੂੰ ਆਪਣੇ ਮਾਪਿਆਂ ਦੀ ਇੱਜ਼ਤ ਦੀ ਪਰਵਾਹ ਨਹੀਂ। ਕੀ ਫਾਇਦਾ ਇਹੋ ਜਿਹੀ ਪੜ੍ਹਾਈ ਲਿਖਾਈ ਦਾ, ਇਹੋ ਜਿਹੀ ਕਮਾਈਆਂ ਦਾ? ਨਵਾਂ ਸਾਲ ਹੁੰਦਾ ਆਪਣੇ ਪਰਿਵਾਰ ਨਾਲ ਬਹਿ ਕੇ, ਘਰ 'ਚ ਬਹਿ ਕੇ ਸਾਰਿਆਂ ਨੇ ਰਲ ਕੇ ਖੁਸ਼ੀਆਂ ਮਨਾਉਣੀਆਂ। ਇਹ ਕਿਹੋ ਜਿਹਾ ਨਵਾਂ ਸਾਲ ਚੜ੍ਹਾਇਆ ਹੈ ਜਿੱਥੇ ਹੋਰ ਲੋਕ ਇਹ ਸੋਚਣ ਲਈ ਮਜਬੂਰ ਹੋ ਗਏ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇਹੋ ਜਿਹੇ ਥਾਵਾਂ ਤੇ ਭੇਜੀਏ ਜਾਂ ਨਾ। ਸਮਝ ਤੋਂ ਬਾਹਰ ਹੋ ਗਿਆ ਉਹ ਸਭ ਵੀਡੀਓਜ਼ ਦੇਖ ਕੇ ਕਿ ਅੱਜ ਦੀ ਜਨਰੇਸ਼ਨ ਕਿੱਧਰ ਨੂੰ ਜਾ ਰਹੀ ਹੈ, ਅੱਜ ਦੇ ਮੁੰਡੇ ਕੁੜੀਆਂ ਕੀ ਕਰਨਾ ਚਾਹੁੰਦੇ ਨੇ। ਤੇ ਹੁਣ ਮੈਨੂੰ ਲੱਗਦਾ ਹੈ ਕਿ ਇਹਨਾਂ ਮੁੰਡੇ ਕੁੜੀਆਂ ਨੂੰ ਵਿਆਹ ਕਰਾਉਣੇ ਚਾਹੀਦੇ ਹੈ। ਕੀ ਇਹ ਕੁੜੀਆਂ ਵਿਆਹ ਕਰਾ ਕੇ ਕਿਸੇ ਦੇ ਘਰ ਜਾ ਕੇ ਐਡਜਸਟ ਕਰ ਸਕਣਗੀਆਂ? ਕੀ ਉਹਨਾਂ ਨਾਲੇ ਤੁਰੇ ਫਿਰਦੇ ਮੁੰਡੇ, ਉਹਨਾਂ ਨੂੰ ਵੀ ਆਪਣੇ ਆਪ ਦੀ ਸੁੱਧ-ਬੁੱਧ ਨਹੀਂ, ਉਹ ਸੜਕਾਂ ਤੇ ਲਿਟੇ ਪਏ ਨੇ। ਕੀ ਉਹ ਕਿਸੇ ਨਾਲ ਵਿਆਹ ਕਰਾ ਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਸਕਣਗੇ? ਇਸ ਸਾਲ ਨਵੇਂ ਸਾਲ ਦੇ ਜਸ਼ਨਾਂ ਨੇ ਨਾ ਬਹੁਤ ਕੁਝ ਸੋਚਣ ਲਈ ਮਜਬੂਰ ਕੀਤਾ ਹੈ।